ਫੈਸਲਾ ਕਰੇਗੀ ਜੋ ਵੀ ਕਰੇਗੀ ਤਾਂ ਫਿਰ ਤੁਸੀਂ ਆਪਣੀ رائے ਨਹੀਂ ਦੇ ਸਕਦੇ ਹੁਣ رائے ਦੇ ਸਕਦੇ ਲੇਕਿਨ ਸਭ ਦਾ ਇਕੋ ਫੈਸਲਾ ਸੀ ਯੂਨੀਨਿਮਸਲੀ ਉਹਨਾਂ ਨੇ ਹੱਥ ਖੜੇ ਕੀਤੇ ਕਿ ਨਹੀਂ ਜੋ ਹਾਈ ਕਮਾਂਡ ਫੈਸਲਾ ਕਰੇਗੀ ਦਿੱਲੀ ਤੋਂ ਜੋ ਫੈਸਲਾ ਹੋਏਗਾ ਉਹ ਸਾਨੂੰ ਮਨਜ਼ੂਰ ਹੋਏਗਾ ਔਰ ਅਸੀਂ ਵੀ ਉਹਨਾਂ ਦਾ ਧੰਨਵਾਦ ਕੀਤਾ ਮੈਂ ਤੇ ਬਾਜਵਾ ਸਾਹਿਬ ਹੋਰਾਂ ਨੇ ਔਰ ਨਾਲ ਦੀ ਨਾਲ ਵਿਸ਼ਵਾਸ ਵੀ ਦਿਟਾਇਆ ਕਿ ਜੋ ਤੁਹਾਡਾ ਸਾਰਿਆਂ ਦੀ رائے ਦੇ ਮੁਤਾਬਕ ਜੋ ਫੈਸਲਾ ਵੀ ਹੋਏਗਾ ਉਹ ਅੰਮ੍ਰਿਤਸਰ ਦੇ ਲੋਕਾਂ ਦੇ ਦੇ ਵਾਸਤੇ ਅੰਮ੍ਰਿਤਸਰ ਦੀ ਕਾਰਪੋਰੇਸ਼ਨ ਦੇ ਵਾਸਤੇ ਔਰ ਤੁਹਾਡੇ ਹੱਕ ਦੇ ਵਾਸਤੇ ਹੋਏਗਾ ਕਾਂਗਰਸ ਦੇ ਜੀ ਪਰ ਕਾਰਨ ਇਹ ਹੈ ਕਿ ਹਾਈ ਕਮਾਂਡ ਜੰਦ ਚੋ ਲੋੜ ਪਈ ਕਿ ਧੜੇਬੰਦੀ ਜ਼ਿਆਦਾ ਇਸ ਕਰਕੇ ਨਹੀਂ ਜੀ ਇਹ ਸਾਡਾ ਕੋਈ ਧੜੇਬੰਦੀ ਨਹੀਂ ਇੱਥੇ ਕਿਸੇ ਪ੍ਰਕਾਰ ਦੀ ਅਗਰ ਧੜੇਬੰਦੀ ਹੋਵੇ ਤੁਸੀਂ ਦੇਖੋ ਕਿ ਚਾਲੀਆਂ ਤੋਂ ਅਸੀਂ 41 ਹੋ ਗਏ ਜੀ ਜੇ ਧੜੇਬੰਦੀ ਹੁੰਦੀ ਤਾਂ ਉਹਨੂੰ ਅੱਧੇ ਹੋ ਜਾਂਦੇ ਔਰ ਸਭ ਨੇ ਹੱਥ ਖੜੇ ਕਰਕੇ ਸਾਰਿਆਂ ਨੇ ਦਸਤਖਤ ਕਰਕੇ ਗੱਲ ਕਹੀ ਹੈ ਕਿ ਸਾਨੂੰ ਬਹੁਤ ਸਾਰੀਆਂ ਕੋਸ਼ਿਸ਼ਾਂ ਤੇ ਬਹੁਤ ਸਾਰੇ ਲਾਲਚ ਦੇਣ ਦੀ ਕੋਸ਼ਿਸ਼ ਕੀਤੀ ਗਈ ਲੇਕਿਨ ਅਸੀਂ ਗੁਰੂ ਦੀ ਨਗਰੀ ਦੇ ਉਹ ਵਿਸ਼ਿੰਦੇ ਆ ਕਿ ਜੋ ਕਹਿਤਾ ਸੋ ਕਹਿਤਾ ਅਸੀਂ ਸਾਰੇ ਪਾਰਟੀ ਦੇ ਨਾਲ ਆ ਔਰ ਜੋ ਵੀ ਪਾਰਟੀ ਫੈਸਲਾ ਲੇਗੀ ਨੈਚੁਰਲੀ ਇਹ ਪਾਰਟੀ ਨੇ ਫੈਸਲਾ ਮੌਕੇ ਤੇ ਦੱਸਣਾ ਪਹਿਲਾਂ ਥੋੜੀ ਐਲਾਨ ਕਰ ਦੇਣਾ ਉਹਦੀ رائے ਹੋਣੀ ਹੈ ਹਾਈ ਕਮਾਂਡ ਨੂੰ ਵੀ ਇਤਲਾਹ ਦੇਣੀ ਹੈ ਕਿਉਂਕਿ ਹਰ ਚੀਜ਼ ਜਿਹੜੀ ਅਸੀਂ ਕੋਈ ਵੀ ਚੀਜ਼ ਛੋਟੀ ਤੋਂ ਛੋਟੀ ਕਰਦੇ ਆ ਸਾਡੀ ਰਾਸ਼ਟਰੀ ਪਾਰਟੀ ਹੈ ਅਸੀਂ ਉਹਨਾਂ ਨੂੰ ਅਤਲਾ ਦਿੰਨੇ ਬੇਸ਼ੱਕ ਉਹ ਫੈਸਲਾ ਸਾਡੇ ਮਤਲਬ ਕੀ ਕਰਨ ਜੋ ਬਾਜਵਾਦ ਸਾਹਿਬ ਕਹਿਣਗੇ ਜਾਂ ਕੋਈ ਹੋਰ ਸਾਥੀ ਕਹੇਗਾ ਸਾਡਾ ਉਹਨਾਂ ਦੇ ਮਤਲਬ ਖੋਣ ਲੇਕਿਨ رائے ਦਸਨੀ ਜਾਂ ਉਹਨਾਂ ਨੂੰ ਗੱਲ ਦਸਨੀ ਇਹ ਸਾਡਾ ਫਰਜ਼ ਬੰਦਾ ਇਹ ਧੜੇਬੰਦੀ ਨਹੀਂ ਇਹ ਡੈਮੋਕ੍ਰੇਸੀ ਹੈ ਪਾਰਟੀ ਦੀ ਆਮ ਆਦਮੀ ਪਾਰਟੀ ਵਿੱਚ ਗੱਲ ਕਰੀਏ 24 ਤੋਂ 34 ਕੌਂਸਲਰ ਕਹਿ ਰਹੇ ਦਾਵਾ ਕਰ ਰਹੇ ਨੇ ਵੀ ਹੁਣ ਦਾਵਾ ਕਰ ਰਹੇ ਨੇ ਕਹਿੰਦੇ ਜੀ ਸਾਡੇ ਕੋ ਹੈ ਚਲੋ ਜੀ ਉਹਨਾਂ ਨੇ ਸਰਕਾਰ ਹੈ ਉਹਨਾਂ ਦੀ ਸਾਰਾ ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ ਹੈ ਸਾਰੇ ਜਿਹੜੇ ਅਫਸਰ ਸਹਿਬਾਨ ਨੇ ਛੋਟੇ ਤੋਂ ਲੈ ਕੇ ਵੱਡੇ ਤੱਕ ਇਹ ਸ ਕੋਸ਼ਿਸ਼ ਲੱਗੇ ਰਹੇ ਨੇ ਲੱਗੇ ਹੋਏ ਨੇ ਕਿ ਸਾਨੂੰ ਕਿਵੇਂ ਨਾ ਕਿਵੇਂ ਕਾਉਂਸਲਰ ਤੋੜ ਕੇ ਦਿਓ ਐਵੇਂ ਕੋਸ਼ਿਸ਼ਾਂ ਹੋ ਰਹੀਆਂ ਦੂਜੇ ਸ਼ਹਿਰਾਂ ਦੇ ਵਿੱਚ ਲੇਕਿਨ ਹਜੇ ਤੱਕ ਸਾਨੂੰ ਅੰਮ੍ਰਿਤਸਰ ਤੋਂ ਅਗਰ ਬਹੁ ਗਿਣਤੀ ਦੀ ਗੱਲ ਕਰੀਏ ਤਾਂ 40 ਬੰਦੇ ਸਾਡੇ ਖੜੇ ਐ ਔਰ ਅੱਜ ਜਿਹੜੇ ਇਸ ਮੀਟਿੰਗ 'ਚ ਵੀ ਉਪਸਥਿਤ ਸਨ ਪਹਿਲਾਂ ਮੈਂ ਤੇ ਬਾਜਵਾ ਸਾਹਿਬ ਨੇ ਜਦੋਂ ਮੀਟਿੰਗ ਕੀਤੀ ਸੀ ਉੱਥੇ ਵੀ ਉਪਸਥਿਤ ਸੀ ਸੋ ਮੈਨੂੰ ਪੂਰਨ ਉਮੀਦ ਹੈ ਕਿ ਅਸੀਂ ਜਿਹੜਾ ਅੰਮ੍ਰਿਤਸਰ ਦਾ ਜਿਹੜਾ ਮੇਅਰ ਉਹ ਕਾਂਗਰਸ ਪਾਰਟੀ ਦਾ ਅੱਛਾ ਦਿਲ ਦੀ ਗੱਲ ਦੱਸੋ ਕਿਹਨੂੰ ਤੁਸੀਂ ਕਿਹਦਾ ਨਾਮ ਰਿਕਮੈਂਡ ਕੀਤਾ ਜੀ ਦੇਖੋ ਜੀ ਇੱਕ ਗੱਲ ਮੈਂ ਤੁਹਾਨੂੰ ਬਹੁਤ ਵਿਸਤਾਰ ਨਾਲ ਦੱਸਣਾ ਚਾਹੁੰਦਾ ਹੈ ਕਈ ਵਾਰੀ ਲੀਡਰਾਂ ਦੇ ਵਿੱਚ ਇਹ ਬੜੀ ਹੁੰਦੀ ਹੈ ਕਿ ਬਾਜਵਾ ਸਾਹਿਬ ਕਿਸੇ ਨੂੰ ਚਾਹੁੰਦੇ ਆ ਰਾਜਾ ਵੜਿੰਗ ਕਿਸੇ ਨੂੰ ਚਾਹੁੰਦਾ ਫਲਾਣੇ ਪਹਿਲੀ ਗੱਲ ਤਾਂ ਅਸੀਂ ਦੋਨੋਂ ਕਿਸੇ ਨੂੰ ਨਹੀਂ ਚਾਹੁੰਦੇ ਅਸੀਂ ਸਾਰਿਆਂ ਨੂੰ ਚਾਹੁੰਨੇ ਦੂਸਰੀ ਗੱਲ 100% ਔਨ ਮੈਰਿਟ ਜਿਹਨੂੰ ਫੈਸਲਾ ਆਏਗਾ ਤੁਸੀਂ ਇਹ ਕਹੋਗੇ ਕਿ ਇਹ ਯੂਨੀਨਿਮਸ ਫੈਸਲਾ ਹੋਇਆ ਹੈ ਏ ਨਾ ਬਾਜਵਾ ਸਾਹਿਬ ਨੇ ਨਾ ਕਿਸੇ ਹੋਰ ਨੇ ਕਿਉਂਕਿ ਸਾਡੀ رائے ਤਾਂ ਇਹ ਹੈ ਕਿ ਜੋ ਫੈਸਲਾ ਸਾਹਮਣੇ ਕਾਉਂਸਲਰਸ ਦਾ ਫੈਸਲਾ ਹੈ ਪੂਰੇ ਮਤਾਬਕ ਫੈਸਲਾ ਲਿਆ ਪਰ ਦਾਅਵੇਦਾਰੀ ਕਿੰਨੇ ਲੋਕਾਂ ਨੇ ਦਸਾਈ ਹੈ ਇਸ ਤਰ੍ਹਾਂ ਕੋਈ ਨਹੀਂ ਜੀ ਤਿੰਨ ਚਾਰ ਲੋਕਾਂ ਦੇ ਨਾਮ ਜਿਹੜੇ ਐ ਅਸੀਂ ਸੁਣਨੇ ਚਾਹੀਏ ਆ ਉਹਨਾਂ ਨੇ ਆਪ ਸਾਨੂੰ ਕਿਸੇ ਨੇ ਨਹੀਂ ਕਿਹਾ ਕਿ ਮੈਂ ਦਾਅਵੇਦਾਰ ਹਾਂ ਲੇਕਿਨ ਤਿੰਨ ਚਾਰ ਲੋਕਾਂ ਦੇ ਨਾਮ ਦੂਸਰੇ ਸਾਥੀ ਤੋਂ ਸੁਣਨ ਸੁਣਚ ਮਿਲੇ ਕਿ ਇਹ ਲੋਕ ਮੇਰ ਦੇ ਇੱਛਕ ਹੈਗੇ ਅਦਰਵਾਈਜ਼ ਕਿਸੇ ਨੇ ਸਾਨੂੰ ਆਪ ਆਕੇ ਨਹੀਂ ਕਿਹਾ ਕਿ ਜੀ ਮੈਨੂੰ ਮੇਅਰ ਬਣਾਇਆ ਜਾਵੇ ਪਰ ਬਾਕੀ ਸਾਰਾ ਚ ਅਨਾਉਂਸ ਕਰ ਦਿੱਤਾ ਮੇਅਰ ਦੇ ਨਾਮ ਜਿਸ ਤਰ੍ਹਾਂ ਜਲੰਧਰ ਵੀ ਕਿਉਂਕਿ ਉਹਨੇ ਨੋਟੀਫਿਕੇਸ਼ਨ ਕਰਤੀ ਸਾਰਾ ਅਮਰਸਰ ਹੀ ਰਹਿ ਗਿਆ ਇੱਥੇ ਨੋਟੀਫਿਕੇਸ਼ਨ ਨਹੀਂ ਹੋਇਆ ਜੀ ਕੋਈ ਗੱਲ ਨਹੀਂ ਜਦੋਂ ਇਸ ਤਰ੍ਹਾਂ ਦੀ ਸਥਿਤੀ ਆਏਗੀ ਉਦੋਂ ਅਸੀਂ ਵੀ ਆਪ ਦਾ ਕੈਂਡੀਡੇਟ ਜਿਹੜਾ ਹੋਏਗਾ ਬਾਏ ਦ ਟਾਈਮ ਇਹ ਤਾਂ ਹੀ ਤਮਾਮ ਮੀਟਿੰਗਾਂ ਦਾਦੀ ਚੱਲ ਰਹੀਆਂ ਨੇ ਕਿ ਲੋਕਾਂ ਦੇ ਵਿਚਾਰ ਲੈ ਲੈ ਜਾਣ ਲੀਡਰਸ਼ਿਪ ਸਭਾ ਨਾਲ ਦੇ ਵਿਚਾਰ ਲੈ ਲੈ ਜਾਣ ਫਿਰ ਸਾਰੀ ਗੱਲ ਦੀ ਜਾਣਕਾਰੀ ਹਾਈ ਕਮਾਂਡ ਨੂੰ ਦੇ ਕੇ ਤੇ ਅਸੀਂ ਫੈਸਲਾ ਸੁਨਾ ਦਿਤਾ ਜੀ ਅੱਜ ਪੰਜ ਹੱਲ ਤੜੇ ਬੰਦੀ ਖਤਮ ਹੋ ਜਾਏਗੀ ਜੀ ਕਾਂਗਰਸ ਦੀ ਅੱਰੇ ਪਲੀਜ਼ ਮੈਂ ਤੁਹਾਨੂੰ ਵਾਰ-ਵਾਰ ਕਹਿਣਾ ਚਾਹੁੰਦਾ ਪੱਤਰਕਾਰ ਸਾਥੀਆਂ ਨੂੰ ਤੁਹਾਨੂੰ ਕਿਸ ਤਰ੍ਹਾਂ ਪਤਾ ਕਿ ਤੜੇ ਬੰਦੀ ਹੈ ਬ੍ਰਦਰ ਸਰ ਤੁਹਾਨੂੰ ਲੱਗਿਆ ਕੋਈ ਤੜੇ ਬੰਦੀ ਅੱਜ ਬਿਲਕੁਲ ਮੈਨੂੰ ਤੁਸੀਂ ਨਾ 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 ਦੀ ਮੀਟਿੰਗ ਵਿੱਚ ਤਾਈ ਕੌਂਸਲ ਪਹੁੰਚਦੇ ਨੇ ਸਰ ਨਾ ਨਾ ਮੇਰੀ ਬੇਨਤੀ ਹੈ ਤੁਹਾਨੂੰ ਬ੍ਰਦਰ ਹੱਥ ਜੋੜ ਕੇ ਪੂਰੀਨ ਬੇਨਤੀ ਹੈ ਉਹਨਾਂ ਸਾਥੀਆਂ ਨੂੰ ਖਾਸ ਕਰਕੇ ਬੇਨਤੀ ਹੈ ਜਿਹੜੇ ਜਾਣ ਬੁੱਝ ਕੇ ਕਾਂਗਰਸ ਦੇ ਵਿੱਚ ਹਮੇਸ਼ਾ ਤੜੇ ਬੰਦੀ ਦੀ ਗੱਲ ਕਰਕੇ ਇੱਕ ਮਿੰਟ ਨੂੰ ਸੁਣ ਲਓ ਤੁਸੀਂ ਅੱਜ ਤੋਂ 20 ਦਿਨ ਪਹਿਲਾਂ ਮੀਟਿੰਗ ਦੀ ਤਾਂ ਗੱਲ ਕਰ ਰਹੇ ਹੋ ਉਸ ਤੋਂ ਬਾਅਦ ਦੋ ਮੀਟਿੰਗਾਂ ਹੋ ਗਈਆਂ ਇੱਕ ਮਿੰਟ ਅੱਜ ਦੀ ਮੀਟਿੰਗ ਤੇ ਉਸ ਤੋਂ ਬਾਅਦ ਜਦੋਂ ਮੈਂ ਤੇ ਬਾਜਵਾ ਸਾਹਿਬ ਆਏ ਸੀ ਉਸ ਮੀਟਿੰਗ ਦੀ ਗੱਲ ਕਰੋ ਦੋਨਾਂ ਮੀਟਿੰਗਾਂ ਦੇ ਵਿੱਚ 41 ਦੇ 41 ਲੋਕਾਂ ਨੇ ਸਾਨੂੰ ਕਿਹਾ ਕਿ ਅਸੀਂ ਕਾਂਗਰਸ ਪਾਰਟੀ ਜੋ ਬਾਜਵਾ ਸਾਹਿਬ ਹਾਈ ਕਮਾਂਡ ਫੈਸਲਾ ਲਏਗੀ ਅਸੀਂ ਉਹਦੇ ਨਾਲ ਫਿਰ ਤੁਸੀਂ ਬੰਦੀ ਤੋਂ ਨੂੰ ਕਿਸੇ ਪ੍ਰਕਾਰ ਦੀ ਕੋਈ ਟੜੇਬੰਦੀ ਨਾ ਹੈ ਕਿ ਪੰਜ ਸਿਰੇ ਬਾਕੀ ਰਿਮੇਨਿੰਗ ਰਹਿੰਦੇ ਆ ਇਸ ਤੋਂ ਇਲਾਵਾ ਮੀਟਿੰਗ ਹੋ ਰਹੀ ਹੈ ਪੰਜ ਜਿਹੜੇ ਬਹੁਮਤ ਨੂੰ ਲੈ ਕੇ ਪੰਜ ਜਿਹੜੇ ਪਿੱਛੇ ਚੱਲ ਰਹੇ ਆ 5 ਦਾ 41 ਨੇ 46 ਚਾਹੀਦੇ ਨੇ ਇਹ ਸਭ ਸਮਾਂ ਦੱਸੇਗਾ ਕਿ ਕਿਹალი ਚਾਹੀਦੀ ਹੈ ਕਿ 38 ਚਾਹੀਦੀ ਹੈ ਇਹ ਤਾਂ ਗਿਣਤੀ ਦੇ ਮੁਤਾਬਕ ਹੋਣਾ ਕੰਮ ਕੌਣ ਕਿਰੇ ਨਾਲ ਹੈ ਉਹਨਾਂ ਕੋਲੇ ਕਿੰਨੀ ਹੈ ਟੋਟਲ ਕਿੰਨੇ ਲੋਕ ਹੈ ਮੈਨੂੰ ਲੱਗਦਾ ਕਿ ਅੱਜ ਸਾਨੂੰ ਬਹੁਮਤ ਹਾਸਲ ਕਰਨ ਲਈ ਜੋ ਫਿਗਰ ਚਾਹੀਦੀ ਹੈ ਉਹ ਸਾਡੇ ਕੋਲੇ ਹੈ ਉਹ ਲੋਕ ਰੌਲਾ ਪਾਉਂਦੇ ਹੁੰਦੇ ਆ ਵੀ ਸਾਡੇ ਕੋਲੇ ਜੀ 34 ਆ ਜਾਂ 35 ਆ ਜਿਹਨੂੰ ਕੋਲੇ ਬਹੁਮਤ ਨਹੀਂ ਹੁੰਦੀ ਜਿਹਦੇ ਕੋਲੇ ਬਹੁਮਤ ਹੁੰਦੀ ਉਹ ਚੁੱਪ ਚਪੀਤੇ ਆਪਦਾ ਆਰਾਮ ਨਾਲ ਬੈਠੇ ਹੁੰਦੇ ਆ ਸਾਡੇ ਕੋਲੇ ਮੈਨੂੰ ਲੱਗਦਾ ਕਿ ਬਹੁਮਤ ਹੈ ਔਰ ਮੇਅਰ ਬਾਬਾ ਜੀ ਦੀ ਕਿਰਪਾ ਦੇ ਨਾਲ ਅਸੀਂ ਬਣਾਤਾ ਹਾਂ ਇਨਸਪੈਕਟਿਡ ਸਰ ਪਰ ਇੱਕ ਸਵਾਲ ਹੈ ਜੀ ਤੁਸੀਂ ਬਾਜਵਾ ਸਾਹਿਬ ਬਾਜਵਾ ਸਾਹਿਬ ਕੁਲਦੀਪ ਧਾਲੀਵਾਲ ਫਿਰ ਕਿਵੇਂ ਕਹਿ ਰਹੇ ਨੇ ਕਿ ਬੜਾ ਸਾਡਾ ਮੇਅਰ ਹੀ ਬਣੂਗਾ ਦੇਖੋ ਜੀ ਪਿੱਛੇ ਹੋ ਜਾਣਾ ਹਾਂ ਜੋ ਪ੍ਰਧਾਨ ਜੀ ਨੇ ਕਿਹਾ ਉਸ ਤੋਂ ਬਾਅਦ ਇਹ ਉਹੀ ਬੜਕੇ ਕੁਦੀਪ ਧਾਲੀਵਾਲ ਜਿਹੜੀ ਮਾਰ ਰਹੇ ਨੇ ਜਿਹੜੀ ਉਹਨਾਂ ਪਾਰਲੀਮੈਂਟ ਚ ਮਾਰੀ ਇੱਕ ਕਮੇਟੀ ਆ ਜੀ ਜੀ ਪਾਰਲੀਮੈਂਟ ਚ ਬੜਕ ਮਾਰੀ ਤੀਜੇ ਨੰਬਰ ਤੇ ਰਹੇ ਪਾਰਲੀਮੈਂਟ ਚ ਬੜਕ ਮਾਰੀ ਉਹਨਾਂ ਦੇ ਲੀਡਰ ਭਗਵੰਤ ਮਾਨ ਨੇ 13 ਦੀਆਂ 13 ਜਿੱਤਾਂ ਕੇ ਤਿੰਨ ਨਹੀਂ ਪਾਰਲੀਮੈਂਟ ਚ ਬੜਕ ਮਾਰੀ ਆਪ ਨੇ 92 ਸੀਟਾਂ ਤੋਂ ਬੱਤੀਆਂ ਤੇ ਆ ਗਏ ਪਾਰਲੀਮੈਂਟ ਚ ਬੜਕ ਮਾਰੀ ਆਪ ਨੇ ਸਾਡੇ 42% ਵੋਟ ਤੋਂ 22 ਚੋਂ 26 ਤੇ ਆ ਗਏ ਇਹਨਾਂ ਦੀਆ ਬੜਕਾ ਛੱਡੋ ਇਹਨਾਂ ਦੇ ਜਦੋਂ ਇਹਨਾਂ ਦੇ ਵਿੱਚੋਂ ਜੋ ਸਬਜ਼ੀ ਬਣਨੀ ਹੈ ਨਾ ਉਹਦੇ ਚੋਂ ਨਾ ਪਿਆਜ਼ ਨਿਕਲ ਨਾ ਟਮਾਟਰ ਨਿਕਲ ਲੈ ਕੁਝ ਨਹੀਂ ਨਿਕਲਣਾ ਸੁੱਕੇ ਆਲੂ ਨਿਕਲ ਲੈਣੇ ਗੁਰੂ ਮਾਰਾ ਸਾਹਿਬ ਦੀ ਮਿਹਰ ਹੋਣੀ ਹੈ ਤੁਸੀਂ ਥੋੜਾ ਜਿਆ ਆਰਾਮ ਨਾਲ ਵੇਖੋ ਅੱਜ ਬਜਰਟੀ ਸਾਡੇ ਕੋਲ ਬੰਦੇ ਅੱਜ ਤੋਂ 5-7 ਦਿਨ ਪਹਿਲੇ ਮੀਟਿੰਗ ਹੋਈ ਉਹਦੋਂ ਮੈਜੋਰਟੀ ਸਾਡੇ ਕੋਲ ਸੀ ਅਜੇ ਕੋਈ ਤੇ ਅਸੀਂ ਗੁਪਤ ਵੀ ਰੱਖੇ ਅੱਛਾ ਉਹ ਜਦੋਂ ਵਕਤ ਆਏਗਾ ਤੁਹਾਨੂੰ ਕੱਢ ਕੇ ਦੋਗੇ ਜੇ ਪਤੇ ਖੁੱਲਣਗੇ ਜੀ 50 ਦੀ ਗੱਲ ਆਖਰੀ ਸੀ ਵੀ 50 ਕਾਉਂਸਲਰ ਹੈਗੇ ਨੇ ਅਜੇ ਨੋਟੀਫਿਕੇਸ਼ਨ ਤੇ ਹੋ ਲੈਣ ਦੋ ਮੈਂ ਕੁਲਦੀਪ ਢਾਲੀਵਾਲ ਨੂੰ ਕਹਿੰਦਾ ਪਹਿਲੇ ਨੋਟੀਫਾਈ ਤੇ ਕਰਾ ਉਹਦਾ ਮਤਲਬ ਬੰਦੇ ਇਹਨਾਂ ਕੋਈ ਨਹੀਂ ਤਾਂ ਹੀ ਨੋਟੀਫਿਕੇਸ਼ਨ ਨਹੀਂ ਹੋ ਰਹੀ ਅੱਛਾ ਬੰਦੇ ਕਿਹੜਾ ਦੀ ਨੋਟੀਫਿਕੇਸ਼ਨ ਕਿਉਂ ਹੈ ਜੀ ਉਹਦਾ ਮਤਲਬ ਜਿੱਥੇ ਨਾ ਨੇ ਇਹਨਾਂ ਦਾ ਤੰਤਰ ਚੱਲ ਗਿਆ ਪੁਲਿਸ ਦਾ ਤੰਤਰ ਪੈਸੇ ਦਾ ਤੰਤਰ ਜਿੱਥੇ ਚੱਲਿਆ ਉਥੇ ਕਰ ਲਿਆ ਇੱਥੇ ਤੰਤਰ ਨਹੀਂ ਚੱਲ ਰਿਹਾ ਇਹ ਗੁਰੂਦੀ ਨਗਰੀ ਇੱਥੇ ਚੱਲਣਾ ਵੀ ਅੱਛਾ ਤੇ ਜਿਹੜੇ ਹੁਣ ਭਵੰਤਮਾਨ ਜਿਹੜੇ ਨੇ ਦਿੱਲੀ ਇਲੈਕਸ਼ਨ ਚ ਬਿਜ਼ੀ ਹੋ ਗਏ ਨੇ ਸਟੇਟ ਤੋਂ ਬਾਹਰ ਹੀ ਨੇ ਇੱਕ ਤਰ੍ਹਾਂ ਦਾ ਕੀ ਕਹਿਣਾ ਚਾਹੋਗੇ ਇਹ ਦੇਸ਼ ਤੋਂ ਬਾਹਰ ਨੇ ਸਟੇਟ ਤੋਂ ਬਾਹਰ ਨੇ ਤਾਂ ਉਹ ਕਿਸੇ ਪਾਸਾ ਦਿੱਲੀ ਤੋਂ ਤੇ ਮੈਲਬਨ ਬੈਠੇ ਨੇ ਨਹੀਂ ਅੱਗੇ ਦਿੱਲੀ ਇਲੈਕਸ਼ਨਾਂ ਦੇ ਵਿੱਚ ਨੇ ਤੁਹਾਨੂੰ ਨਹੀਂ ਕੈਂਪੇਨ ਕਰ ਰਹੇ ਨੇ ਸੁਣ ਹੀ ਰਹੇ ਹੋ ਨਾ ਇਹ ਤੇ ਸਾਰਾ ਜਿਹੜਾ ਸੋਸ਼ਲ ਮੀਡੀਆ ਦਾ ਕਮਾਲ ਹੀ ਹੈ ਤੇ ਮੈਲਬਨ ਬੈਠਾ ਅੱਛਾ ਇੱਕ ਸਵਾਲ ਹੈ ਜੀ ਲੌਂਡ ਆਰਡਰ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ ਜਿਸ ਤਰ੍ਹਾਂ ਬੌਮਬਿੰਗ ਥਾਣਿਆਂ ਦੇ ਉੱਤੇ ਬੀਤੀ ਰਾਤ ਵੀ ਮਰ ਸਰਚੋ ਆਜੀ ਕਹ ਬੰਦਾ ਵੀ ਮਨ ਚਾਹੋਗੇ ਕਿ ਇਸ ਤਰੀਕੇ ਦੀ ਇਹ ਹਾਲਾਤ ਨੇ ਕਿਵੇਂ ਇਹਨੂੰ ਮੈਨੇਜ ਕਿਵੇਂ ਕੀਤਾ ਜਾਏਗਾ ਇਹਨਾਂ ਨੂੰ ਮੈਨੇਜ ਇਹਨਾਂ ਨੂੰ ਗੜੋ ਲਾ ਕੇ ਕੀਤਾ ਜਾ ਸਕਦਾ ਭਗਵਾਨ ਤੈਨੂੰ ਘਰੋਂ ਲਾਣਾ ਪੈਗਾ ਆਪ ਨੂੰ ਘੜਾ ਲੈਣਾ ਪੈਗਾ ਤੇ ਮੈਨੇਜ ਕਰਾਂਗੇ ਅਸੀਂ ਕੀਤਾ ਸੀ ਕਨੀ ਜੀ ਜਦੋਂ ਕਾਲੀਆਂ ਹਨੇਰੀਆਂ ਰਾਤਾਂ ਪੰਜਾਬ 'ਚ ਚੱਲੀਆਂ ਨੇ ਕਿਨੇ ਮੈਨੇਜ ਕੀਤਾ ਪੰਜਾਬ ਭੰਗੜੇ ਤੇ ਗਿੱਧੇ ਕਿਨੇ ਪਾਉਣੇ ਸ਼ੁਰੂ ਕੀਤੇ ਕਾਂਗਰਸ ਨੇ ਹੁਣ ਵੀ ਗੈਂਗਸਟਰਸ ਤੇ ਨਸ਼ੇ ਦਾ ਕੰਮ ਅਸੀਂ ਹੀ ਖਤਮ ਕਰਾਂਗੇ ਉਹ ਕਹਿੰਦੇ ਰੰਗਲਾ ਮਜਾਬ ਬਣਾ ਰਹੇ ਆਏ ਰੰਗਲਾ ਘਾਟੇ ਦੇ ਕੰਗਲਾ ਬਹੁਤ ਆ ਬਲਵਸਾ ਜਿਹੜਾ ਬੀਤੇ ਕੱਲ ਬਲਾਸਟ ਹੋਇਆ ਪੁਲਿਸ ਕਹ ਰਹੀ ਹੈ ਕਿ ਇਹ ਰੇਡੀਏਟਰ ਫਟਿਆ ਜੀ ਪਿੱਛੇ ਗਿਆ ਸੀਗਾ ਟਾਇਰ ਫਟਿਆ ਉਹ ਪੁਲਿਸ ਇਸ ਦਾ ਕੰਮ ਕਿਉਂ ਕਰ ਰਹੀ ਹੈ ਉਹ ਗ੍ਰਿਫਤਾਰ ਨਹੀਂ ਕਰਦੇ ਤੁਸੀਂ ਗੱਲ ਸੁਣ ਲਓ ਜਿੰਨੇ ਪੁਲਿਸ ਸਟੇਸ਼ਨਾਂ ਤੇ ਹੋਇਆ ਕਿਤੇ ਟਾਇਰ ਦੱਸ ਦਿੰਦੇ ਨੇ ਕਿਤੇ ਰੇਡੀਏਟਰ ਦੱਸ ਦਿੰਦੇ ਨੇ ਬੇਸਿਕਲੀ ਤਾਂ ਲਾਅ ਐਂਡ ਆਰਡਰ ਆਪਣੇ ਇਹਨਾਂ ਦੇ ਪੱਲੇ ਕੁਝ ਨਹੀਂ ਹੈ ਜੀ ਇਹਨਾਂ ਦੇ ਪੱਲੇ ਕੁਝ ਨਹੀਂ ਕਿਉਂਕਿ ਜਿਹੜਾ ਰਾਜ ਕਰਨ ਵਾਲਾ ਹੈ ਜਿਹੜਾ ਚੀਫ ਮਿਨਿਸਟਰ ਹੈ ਉਹ ਖੁਦ ਦੇ 2:30 ਵਜੇ ਸਿਰ ਛੁੱਟ ਗਿਆ ਹੁੰਦਾ ਜੀ ਬਸ ਮਿਹਰਬਾਨੀ ਥੈਂਕ ਯੂ ਥੈਂਕ ਯੂ ਥੈਂਕ ਯੂ ਸਰ ਆਪਕੇ ਬੁਲਾਵਾ ਕਰਾਂਗੇ ਸੰਦੀਪ ਆਇਆ ਸੀ